ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਦੇ ਹਾਂ ਅੱਜ ਸਭ ਤੋਂ ਚਰਚਿਤ ਸ਼ੋਅ ਦੇ ਬਾਰੇ, ਬਿਗ ਬੌਸ ਦੇ ਬਾਰੇ। Bigg Boss Season 19 ਜੋ ਹੈ ਜਲਦ ਸ਼ੁਰੂ ਹੋਣ ਵਾਲਾ ਹੈ। ਸੋ ਮੇਕਰਸ ਦੇ ਵੱਲੋਂ ਇੱਕ ਛੋਟਾ ਜਿਹਾ ਅਪਡੇਟ ਕਹਿ ਸਕਦੇ ਹਾਂ ਅਸੀਂ ਜਾਂ ਸੋਸ਼ਲ ਮੀਡੀਆ ਤੇ ਇੱਕ ਡੇਟ ਵਾਇਰਲ ਹੋ ਰਹੀ ਹੈ ਕਿ ਬਿਗ ਬੌਸ ਜੋ ਹੈ ਅਗਸਤ ਤਿੰਨ ਨੂੰ ਸ਼ੁਰੂ ਹੋ ਸਕਦਾ ਹੈ। ਸੋ ਤਿੰਨ ਅਗਸਤ ਨੂੰ ਬਿਗ ਬੌਸ ਸ਼ੁਰੂ ਹੋ ਸਕਦਾ ਹੈ, ਜਿਸ ਦੇ ਵਿੱਚ ਸੀਜ਼ਨ ਉੱਨੀ ਦੇ ਵਿੱਚ ਕਿੰਨੇ contestants ਆਉਣਗੇ, ਇਹਦੇ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ। ਜਿਹੜੇ ਜਿਹੜੇ ਫਾਈਨਲ ਹੋਏ ਨੇ, ਉਹਨਾਂ ਦੇ ਵਿੱਚ ਹੈਗੇ ਨੇ Mr. Faisu, ਉਹ ਆਉਣਗੇ, ਗੌਰਵ ਤਨੇਜਾ ਆਉਣਗੇ, ਰਾਜ ਕੁੰਦਰਾ ਆਉਣਗੇ। ਰਾਜ ਕੁੰਦਰਾ Bollywood ਇੰਡਸਟਰੀ ਦਾ ਬਹੁਤ ਮੰਨਿਆ ਪਰਮੰਨਿਆ ਚਿਹਰਾ ਔਰ ਬਹੁਤ ਵਿਵਾਦਿਤ ਚਿਹਰਾ, ਸਭ ਜਾਣਦੇ ਨੇ ਉਹਨਾਂ ਨੂੰ। ਸੋ Dheeraj Dhoopar ਆਉਣਗੇ, ਮਿੱਕੀ ਮੇਕਓਵਰਸ ਔਰ ਮੇਕਅਪ ਆਰਟਿਸਟ ਹੈ ਇੱਕ ਬਹੁਤ ਮੰਨਿਆ ਪਰਮੰਨਿਆ, ਇਹ ਅਸੀਂ ਕਹਿ ਸਕਦੇ ਹਾਂ ਕਿ ਸੋਸ਼ਲ ਇਨਫਲੂਐਂਸਰ ਵੀ ਹੈ, ਸੋ ਇਹ ਆਉਣਗੇ। ਸੋ ਕ੍ਰਿਸ਼ਨਾ ਸ਼ਰੋਫ ਆਉਣਗੇ, ਮਮਤਾ ਕੁਲਕਰਨੀ ਆਉਣਗੇ। ਸੋ ਇਹ ਫਿਲਹਾਲ ਜਿਹੜੀ ਲਿਸਟ ਹੈ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਹੈ ਕਿ Bigg Boss 19 ਦੇ ਵਿੱਚ ਜਿਹੜੇ ਨੇ ਇਹ ਲੋਕ ਸ਼ਿਰਕਤ ਕਰ ਸਕਦੇ ਨੇ, ਐਜ਼ ਅ ਕੰਟੈਸਟੈਂਟ ਜਿਹੜੇ ਨੇ ਵਿੱਚ ਪਰਫਾਰਮ ਕਰ ਸਕਦੇ ਨੇ। ਸੋ ਉੱਨੀ ਸੀਜ਼ਨ ਦੇ ਵਿੱਚ Salman Khan ਦੀ ਫੀਸ ਦਾ ਵੀ ਅਸੀਂ ਅਕਸਰ ਜ਼ਿਕਰ ਕਰਦੇ ਹਾਂ। Salman Khan ਜੋ ਨੇ ਇੱਕ ਐਪੀਸੋਡ ਦਾ ਪੈਂਹਠ ਕਰੋੜ ਰੁਪਏ ਦੇ ਆਸ-ਪਾਸ ਜੋ ਨੇ ਚਾਰਜ ਕਰਨਗੇ। ਇਹ ਵੀ ਬਹੁਤ ਵੱਡੀ ਅਪਡੇਟ ਹੈ ਜਦੋਂ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਇਸ ਤੋਂ ਇਲਾਵਾ ਦੱਸ ਦਿੰਦੇ ਹਾਂ ਕਿ ਬਿਗ ਬੌਸ ਜਿਹੜਾ ਹੈ ਉਸ ਦੀ ਡਿਮਾਂਡ ਕੀਤੀ ਗਈ ਸੀਗੀ ਕਿ ਜਲਦ ਤੋਂ ਜਲਦ ਸ਼ੁਰੂ ਹੋਵੇ, ਕਿਉਂਕਿ ਹਰ ਸਾਲ ਸਭ ਨੂੰ ਇੰਤਜ਼ਾਰ ਰਹਿੰਦਾ ਹੈ ਕਿ ਬਿਗ ਬੌਸ ਜੋ ਹੈ ਕਦੋਂ ਸ਼ੁਰੂ ਹੋਵੇਗਾ, ਕਿਉਂਕਿ O T T ਪਹਿਲਾਂ ਤਾਂ ਬੰਦ ਕਰ ਦਿੱਤਾ ਕਿ O T T ਜਿਹੜਾ ਦੁਬਾਰਾ ਨਹੀਂ ਕਦੇ ਵੀ ਰਿਲੀਜ਼ ਹੋਏਗਾ ਜਾਂ O T T ਦੇ ਵਿੱਚ ਅਸੀਂ ਕੋਈ ਵੀ ਸੋਸ਼ਲ ਮੀਡੀਆ ਇਨਫਲੂਐਂਸਰ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਪ੍ਰੋਪਰ ਜਿਹੜਾ ਸੀਜ਼ਨ ਟੀਵੀ ਤੇ ਆਉਂਦਾ ਉਹਦੇ ਲਈ ਵੀ ਕੋਈ ਸੋਸ਼ਲ ਮੀਡੀਆ ਇਨਫਲੂਐਂਸਰ ਨਹੀਂ ਆਏਗਾ, ਲੇਕਿਨ O T T ਵੀ ਰਿਲੀਜ਼ ਹੋਵੇਗਾ ਔਰ ਹੁਣ Bigg Boss 19 ਜਿਹੜਾ ਉਹ ਵੀ ਅਗਸਤ ਤਿੰਨ ਦੇ ਵਿੱਚ ਸ਼ੁਰੂ ਹੋ ਜਾਵੇਗਾ, ਜਿਸ ਦੀ ਅਪਡੇਟ ਸੋਸ਼ਲ ਮੀਡੀਆ ਤੇ ਫਿਲਹਾਲ ਦੇ ਲਈ ਵਾਇਰਲ ਹੋ ਰਹੀ ਹੈ। ਬਾਕੀ ਜੋ ਅਗਰ ਪੁਸ਼ਟੀ ਹੋਏਗੀ ਜਾਂ ਫਿਰ ਫਾਈਨਲ ਡੇਟ ਆਏਗੀ, ਅਸੀਂ ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਫਿਲਹਾਲ ਦੇ ਲਈ ਇਹ contestants ਜਿਹੜੇ ਨੇ ਬਿਗ ਬੌਸ ਦੇ ਘਰ ਦੇ ਅੰਦਰ ਸ਼ਿਰਕਤ ਕਰਨਗੇ, contestants ਦੀ ਵਜੋਂ ਪਰਫਾਰਮ ਕਰਨਗੇ ਔਰ ਇਸ ਵਾਰ ਬਿਗ ਬੌਸ ਦੇ ਘਰ ਦੇ ਅੰਦਰ ਬਹੁਤ ਸਾਰੇ ਟਵਿਸਟ ਐਂਡ ਟਰਨਸ ਆਉਣਗੇ। ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਹਰ ਵਾਰ ਬਿਗ ਬੌਸ ਦੇ ਵਿੱਚ ਕੁਝ ਨਾ ਕੁਝ ਘਰ ਦੇ ਅੰਦਰ ਚੇਂਜਸ ਹੁੰਦੇ ਨੇ, ਸੋ ਇਸ ਵਾਰ ਘਰ ਕਿੱਦਾਂ ਦਾ ਡੈਕੋਰੇਟ ਹੋਵੇਗਾ, ਇਸ ਵਾਰ ਜਿਹੜਾ ਘਰ ਹੈ ਉਹ ਕਿੱਦਾਂ ਦਾ contestants ਦੇ ਲਈ ਸਜਾਇਆ ਜਾਏਗਾ ਜਾਂ ਕਿਹੜੀ ਲੁੱਕ ਦੇ ਨਾਲ ਬਿਗ ਬੌਸ ਇਸ ਵਾਰ ਸਾਹਮਣੇ ਆਏਗਾ ਲੋਕਾਂ ਦੇ, ਇਹ ਦੇਖਣਾ ਬਹੁਤ ਖਾਸ ਹੋਵੇਗਾ। ਫਿਲਹਾਲ ਦੇ ਲਈ ਤਿੰਨ ਅਗਸਤ ਤੁਸੀਂ ਫਿਲਹਾਲ ਦੇ ਲਈ ਆਪਣੇ ਮਾਈਂਡ ਦੇ ਵਿੱਚ ਰੱਖੋ, ਬਾਕੀ ਕੀ ਅਪਡੇਟ ਆਉਂਦੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਦੇ ਹਾਂ ਅੱਜ ਸਭ ਤੋਂ ਚਰਚਿਤ ਸ਼ੋਅ ਦੇ ਬਾਰੇ, ਬਿਗ ਬੌਸ ਦੇ ਬਾਰੇ। Bigg Boss Season 19 ਜੋ ਹੈ ਜਲਦ ਸ਼ੁਰੂ ਹੋਣ ਵਾਲਾ ਹੈ। ਸੋ ਮੇਕਰਸ ਦੇ ਵੱਲੋਂ ਇੱਕ ਛੋਟਾ ਜਿਹਾ ਅਪਡੇਟ ਕਹਿ ਸਕਦੇ ਹਾਂ ਅਸੀਂ ਜਾਂ ਸੋਸ਼ਲ ਮੀਡੀਆ ਤੇ ਇੱਕ ਡੇਟ ਵਾਇਰਲ ਹੋ ਰਹੀ ਹੈ ਕਿ ਬਿਗ ਬੌਸ ਜੋ ਹੈ ਅਗਸਤ ਤਿੰਨ ਨੂੰ ਸ਼ੁਰੂ ਹੋ ਸਕਦਾ ਹੈ। ਸੋ ਤਿੰਨ ਅਗਸਤ ਨੂੰ ਬਿਗ ਬੌਸ ਸ਼ੁਰੂ ਹੋ ਸਕਦਾ ਹੈ, ਜਿਸ ਦੇ ਵਿੱਚ ਸੀਜ਼ਨ ਉੱਨੀ ਦੇ ਵਿੱਚ ਕਿੰਨੇ contestants ਆਉਣਗੇ, ਇਹਦੇ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ। ਜਿਹੜੇ ਜਿਹੜੇ ਫਾਈਨਲ ਹੋਏ ਨੇ ਉਹਨਾਂ ਦੇ ਵਿੱਚ ਹੈਗੇ ਨੇ Mr. Faisu, ਉਹ ਆਉਣਗੇ, ਗੌਰਵ ਤਨੇਜਾ ਆਉਣਗੇ, ਰਾਜ ਕੁੰਦਰਾ ਆਉਣਗੇ। ਰਾਜ ਕੁੰਦਰਾ Bollywood ਇੰਡਸਟਰੀ ਦਾ ਬਹੁਤ ਮੰਨਿਆ ਪਰਮੰਨਿਆ ਚਿਹਰਾ ਔਰ ਬਹੁਤ ਵਿਵਾਦਿਤ ਚਿਹਰਾ, ਸਭ ਜਾਣਦੇ ਨੇ ਉਹਨਾਂ ਨੂੰ। ਸੋ Dheeraj Dhoopar ਆਉਣਗੇ, ਮਿੱਕੀ ਮੇਕਓਵਰਸ ਔਰ ਮੇਕਅਪ ਆਰਟਿਸਟ ਹੈ ਇੱਕ ਬਹੁਤ ਮੰਨਿਆ ਪਰਮੰਨਿਆ, ਇਹ ਅਸੀਂ ਕਹਿ ਸਕਦੇ ਹਾਂ ਕਿ ਸੋਸ਼ਲ ਇਨਫਲੂਐਂਸਰ ਵੀ ਹੈ, ਸੋ ਇਹ ਆਉਣਗੇ। ਸੋ ਕ੍ਰਿਸ਼ਨਾ ਸ਼ਰੋਫ ਆਉਣਗੇ, ਮਮਤਾ ਕੁਲਕਰਨੀ ਆਉਣਗੇ। ਸੋ ਇਹ ਫਿਲਹਾਲ ਜਿਹੜੀ ਲਿਸਟ ਹੈ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਹੈ ਕਿ Bigg Boss 19 ਦੇ ਵਿੱਚ ਜਿਹੜੇ ਨੇ ਇਹ ਲੋਕ ਸ਼ਿਰਕਤ ਕਰ ਸਕਦੇ ਨੇ, ਐਜ਼ ਅ ਕੰਟੈਸਟੈਂਟ ਜਿਹੜੇ ਨੇ ਵਿੱਚ ਪਰਫਾਰਮ ਕਰ ਸਕਦੇ ਨੇ। ਸੋ ਉੱਨੀ ਸੀਜ਼ਨ ਦੇ ਵਿੱਚ Salman Khan ਦੀ ਫੀਸ ਦਾ ਵੀ ਅਸੀਂ ਅਕਸਰ ਜ਼ਿਕਰ ਕਰਦੇ ਹਾਂ। Salman Khan ਜੋ ਨੇ ਇੱਕ ਐਪੀਸੋਡ ਦਾ ਪੈਂਹਠ ਕਰੋੜ ਰੁਪਏ ਦੇ ਆਸ-ਪਾਸ ਜੋ ਨੇ ਚਾਰਜ ਕਰਨਗੇ। ਇਹ ਵੀ ਬਹੁਤ ਵੱਡੀ ਅਪਡੇਟ ਹੈ ਜਦੋਂ ਅਸੀਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਇਸ ਤੋਂ ਇਲਾਵਾ ਦੱਸ ਦਿੰਦੇ ਹਾਂ ਕਿ ਬਿਗ ਬੌਸ ਜਿਹੜਾ ਹੈ ਉਸ ਦੀ ਡਿਮਾਂਡ ਕੀਤੀ ਗਈ ਸੀਗੀ ਕਿ ਜਲਦ ਤੋਂ ਜਲਦ ਸ਼ੁਰੂ ਹੋਵੇ, ਕਿਉਂਕਿ ਹਰ ਸਾਲ ਸਭ ਨੂੰ ਇੰਤਜ਼ਾਰ ਰਹਿੰਦਾ ਹੈ ਕਿ ਬਿਗ ਬੌਸ ਜੋ ਹੈ ਕਦੋਂ ਸ਼ੁਰੂ ਹੋਵੇਗਾ, ਕਿਉਂਕਿ O T T ਪਹਿਲਾਂ ਤਾਂ ਬੰਦ ਕਰ ਦਿੱਤਾ ਕਿ O T T ਜਿਹੜਾ ਦੁਬਾਰਾ ਨਹੀਂ ਕਦੇ ਵੀ ਰਿਲੀਜ਼ ਹੋਏਗਾ ਜਾਂ O T T ਦੇ ਵਿੱਚ ਅਸੀਂ ਕੋਈ ਵੀ ਸੋਸ਼ਲ ਮੀਡੀਆ ਇਨਫਲੂਐਂਸਰ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਪ੍ਰੋਪਰ ਜਿਹੜਾ ਸੀਜ਼ਨ ਟੀਵੀ ਤੇ ਆਉਂਦਾ ਉਹਦੇ ਲਈ ਵੀ ਕੋਈ ਸੋਸ਼ਲ ਮੀਡੀਆ ਇਨਫਲੂਐਂਸਰ ਨਹੀਂ ਆਏਗਾ, ਲੇਕਿਨ O T T ਵੀ ਰਿਲੀਜ਼ ਹੋਵੇਗਾ ਔਰ ਹੁਣ Bigg Boss ਉੱਨੀ ਜਿਹੜਾ ਉਹ ਵੀ ਅਗਸਤ ਤਿੰਨ ਦੇ ਵਿੱਚ ਸ਼ੁਰੂ ਹੋ ਜਾਵੇਗਾ, ਜਿਸ ਦੀ ਅਪਡੇਟ ਸੋਸ਼ਲ ਮੀਡੀਆ ਤੇ ਫਿਲਹਾਲ ਦੇ ਲਈ ਵਾਇਰਲ ਹੋ ਰਹੀ ਹੈ। ਬਾਕੀ ਜੋ ਅਗਰ ਪੁਸ਼ਟੀ ਹੋਏਗੀ ਜਾਂ ਫਿਰ ਫਾਈਨਲ ਡੇਟ ਆਏਗੀ, ਅਸੀਂ ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਫਿਲਹਾਲ ਦੇ ਲਈ ਇਹ contestants ਜਿਹੜੇ ਨੇ ਬਿਗ ਬੌਸ ਦੇ ਘਰ ਦੇ ਅੰਦਰ ਸ਼ਿਰਕਤ ਕਰਨਗੇ, contestants ਦੀ ਵਜੋਂ ਪਰਫਾਰਮ ਕਰਨਗੇ ਔਰ ਇਸ ਵਾਰ ਬਿਗ ਬੌਸ ਦੇ ਘਰ ਦੇ ਅੰਦਰ ਬਹੁਤ ਸਾਰੇ ਟਵਿਸਟ ਐਂਡ ਟਰਨਸ ਆਉਣਗੇ। ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਹਰ ਵਾਰ ਬਿਗ ਬੌਸ ਦੇ ਵਿੱਚ ਕੁਝ ਨਾ ਕੁਝ ਘਰ ਦੇ ਅੰਦਰ ਚੇਂਜਸ ਹੁੰਦੇ ਨੇ, ਸੋ ਇਸ ਵਾਰ ਘਰ ਕਿੱਦਾਂ ਦਾ ਡੈਕੋਰੇਟ ਹੋਵੇਗਾ, ਇਸ ਵਾਰ ਜਿਹੜਾ ਘਰ ਹੈ ਉਹ ਕਿੱਦਾਂ ਦਾ contestants ਦੇ ਲਈ ਸਜਾਇਆ ਜਾਏਗਾ ਜਾਂ ਕਿਹੜੀ ਲੁੱਕ ਦੇ ਨਾਲ ਬਿਗ ਬੌਸ ਇਸ ਵਾਰ ਸਾਹਮਣੇ ਆਏਗਾ ਲੋਕਾਂ ਦੇ, ਇਹ ਦੇਖਣਾ ਬਹੁਤ ਖਾਸ ਹੋਵੇਗਾ। ਫਿਲਹਾਲ ਦੇ ਲਈ ਤਿੰਨ ਅਗਸਤ ਤੁਸੀਂ ਫਿਲਹਾਲ ਦੇ ਲਈ ਆਪਣੇ ਮਾਈਂਡ ਦੇ ਵਿੱਚ ਰੱਖੋ, ਬਾਕੀ ਕੀ ਅਪਡੇਟ ਆਉਂਦੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।